السلام علیکم۔ امید کرنی آں تسیں سارے خیریت نال ہووو گے۔ ویرو، تہانوں ساریاں نوں پتہ ہے ਕੰਗਣਾ ਦੀ ਐਮਰਜੰਸੀ ਮੂਵੀ ਆ رہی ہے، ਜਿਹਨੂੰ ਲੈ ਕੇ ਸਿੱਖ ਸੰਗਤਾਂ، ਪੰਜਾਬੀਆਂ 'ਚ ਇੱਕ ਰੋਸ ਪਾਇਆ ਜਾ رہیا ہیگا۔ ਪਰ ਇਹ ਮੂਵੀ ਕਿਉਂ ਬਣਾਈ ਗਈ، ایہدے پچھے کی ਕਾਰਨ ਸੀਗਾ، ایہہ اسیں اج دی ویڈیو وچ جاناں گے۔ سو چل کے ویڈیو ویکھنے آں، فیر کرنے آں اس تے وچار۔ گو۔
ہاں جی ਪੰਜਾਬੀਓ، ਗੱਲ ਕੰਗਨਾ ਰਣੌਤ ਦੀ ਹੈ। ਜਿਵੇਂ ਕਿ ਇਹਨੇ ਹੁਣ ਇੱਕ ਸਿੱਖਾਂ ਦੇ ਉੱਤੇ ਫਿਲਮ ਬਣਾ ਦਿੱਤੀ, ਪਰ ਉਸ ਫਿਲਮ ਦੇ ਨਾਲ ਸਾਡੇ ਸਿੰਘਾਂ ਨੂੰ ਬਹੁਤ ਜ਼ਿਆਦਾ ਯਾਨੀ ਧੱਕਾ ਲੱਗਿਆ ਤੇ ਸਾਡੀ ਕੌਮ ਨੂੰ ਬਹੁਤ ਜ਼ਿਆਦਾ ਇਹਦੇ ਵਿੱਚ ਨੀਵਾਂ ਦਿਖਾਇਆ ਗਿਆ। ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਇਹ ਨਾ ਕਿਹੋ ਵੀ ਇਹ ਬੋਲ ਕੀ ਰਿਹਾ ਬੰਦਾ, ਪਰ ਗੱਲ ਜਿਹੜੀ ਸੱਚ ਹੈ ਮੈਂ ਉਹੀ ਕਰੂੰਗਾ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਹੀ ਪਤਾ ਵੀ ਮੈਂ ਦਲੀਲਾਂ ਦੇ ਆਧਾਰ ਤੇ ਤੇ ਸੱਚ ਦੇ ਆਧਾਰ ਤੇ ਗੱਲ ਕਰਦਾ ਹੁੰਦਾ, ਕਿਉਂਕਿ ਆਪਾਂ ਫਰਾਡ ਨਹੀਂ ਕਰਨਾ ਆਪਣੇ ਚੈਨਲ ਤੇ। ਠੀਕ ਆ ਜੀ। ਗੱਲ ਇਹ ਆ ਵੀ ਇਹ ਜਿਹੜੀ ਕੰਗਣਾ ਭੇਡ ਨੇ ਇੱਕ ਮੁਹਿੰਮ ਚੱਕ ਲਈ ਹੈ ਮੋਦੀ ਦੀ ਕੌਲੀ ਚੱਟ ਕੇ ਵੀ ਮੈਂ ਹੁਣ ਸਿੱਖਾਂ ਨੂੰ ਟਾਰਗੇਟ ਕਰਨਾ ਹੈ। ਇਹ ਕਰਦੀ ਕਿਉਂ ਹੈ? ਇਹਦੇ ਥਾਪੜਾ ਪਿਆ ਸੀ ਚੰਡੀਗੜ੍ਹ ਏਅਰਪੋਰਟ ਤੇ। ਸਾਡੇ ਇੱਕ ਸਿੱਖ ਨੌਜਵਾਨ ਜਿਹੜੀ ਕਿ ਕੁੜੀ ਸੀ, ਉਹ ਕੁਲਵਿੰਦਰ ਕੌਰ ਨਾਂ ਦੀ ਕੁੜੀ ਨੇ ਮਾਰਿਆ ਸੀ ਥੱਪੜ, ਪਰ ਇਸ ਨੇ ਬਦਲਾ ਲੈਣ ਦੀ ਖਾਤਰ ਇੱਕ ਫਿਲਮ ਬਣਾ ਦਿੱਤੀ ਸਿੰਘਾਂ ਦੇ ਉੱਤੇ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਨੀਵਾਂ ਦਿਖਾਇਆ ਗਿਆ। ਪਰ ਮੈਂ ਅੱਜ ਇਹ ਦੱਸਣਾ ਚਾਹੁੰਦਾ ਇਸ ਭੇਡ ਨੂੰ ਕਿ ਜਿਹੜੀ ਸਾਡੀ ਕੌਮ ਸਿੰਘਾਂ ਦੀ, ਸਿੱਖਾਂ ਦੀ, ਇਹ ਸ਼ੇਰਾਂ ਦੇ ਜਬਾੜੇ ਪਾੜਨ ਵਾਲੀ ਕੌਮ ਹੈ, ਬਿਨਾਂ ਸੀਸ ਤੋਂ ਲੜਨ ਵਾਲੀ ਕੌਮ ਹੈ। ਜੇ ਮੇਰੀ ਗੱਲ ਤੈਨੂੰ ਝੂਠ ਲੱਗਦੀ ਹੈ ਭੇਡੇ, ਤਾਂ ਇਸ ਦੀ ਹਿਸਟਰੀ ਨੂੰ ਪੜ੍ਹ, ਦੇਖ ਹਰੀ ਸਿੰਘ ਨਲੂਏ ਦਾ ਇਤਿਹਾਸ ਤੇ ਦੇਖ ਬਾਬੇ ਦੀਪ ਸਿੰਘ ਦੀਆਂ ਜਿਹੜੀਆਂ ਕਿ ਕੁਰਬਾਨੀਆਂ ਦਿੱਤੀਆਂ ਸਾਡੇ ਯੋਧਿਆਂ ਨੇ। ਬਿਨਾਂ ਸੀਸ ਤੋਂ ਲੜੇ ਸੀ ਸਾਡੇ ਸਿੰਘ, ਤੇ ਤੇਰੇ ਵਰਗੀਆਂ ਭੇਡਾਂ ਕੀ ਖੜਨਗੀਆਂ, ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਵਾ ਦਿੱਤੇ ਸੀ ਉਸ ਟਾਈਮ ਦੇ ਵਿੱਚ। 80 ਸਾਲ ਦੀ ਉਮਰ, 18 ਸੇਰ ਦਾ ਖੰਡਾ ਹੱਥ ਵਿੱਚ ਫੜ ਕੇ ਤੇ ਬਿਨਾਂ ਸੀਸ ਤੋਂ ਲੜੇ, ਤਾਂ ਉਹ ਫਿਰ ਸ਼ੇਰ ਹੀ ਹੋ ਸਕਦਾ। ਸ਼ੇਰਾਂ ਦੇ ਵੀ ਪਿਓ ਸੀ। ਬੱਬਰ ਸ਼ੇਰ ਦਾ ਹਰੀ ਸਿੰਘ ਨਲੂਏ ਨੇ ਜਬਾੜਾ ਪਾੜਤਾ ਸੀ। ਤੇ ਤੂੰ ਭੇਡ ਐ, ਤੇਰੇ ਵਰਗੀ ਭੇਡ ਸਾਡੇ ਸਿੰਘਾਂ ਦੇ ਉੱਤੇ ਜੇਕਰ ਹੁਣ ਫਿਲਮ ਬਣਾ ਤਾਂ ਦਿੱਤੀ ਐ, ਇਹਨੂੰ ਚਲਾ ਕੇ ਦਿਖਾਈਂ ਹੁਣ, ਫਿਰ ਦੱਸਾਂਗੇ ਤੈਨੂੰ ਵੀ ਸਿੰਘ ਤੇ ਸਿੱਖ ਸਾਡੀ ਕੌਮ ਹੁੰਦੀ ਕੀ ਐ।
ਅਸੀਂ ਦੇਖੋ, ساڈے ਲੋਕ ਮਰਯਾਦਾ 'ਚ ਉਦੋਂ ਤੱਕ ਹੁੰਦੇ ਨੇ ਜਦੋਂ ਤੱਕ ਸੀਮਤ ਹੋਵੇ ਉੱਥੋਂ ਤੱਕ। ਜਿੱਥੋਂ ਤੱਕ ਸੀਮਤ ਹੈ, ਉੱਥੋਂ ਤੱਕ ਹੀ ਸੀਮਤ ਹੈ। ਜਦੋਂ ਹੱਦ ਪਾਰ ਕੀਤੀ ਜਾਂਦੀ ਹੈ, ਵੈਸੇ ਤੁਸੀਂ ਸਾਰੇ ਸਿੱਖਾਂ ਦੀ ਬਹਾਦਰੀਆਂ ਨੂੰ ਜਾਣਦੇ ਹੋ, ਜਿਵੇਂ ਕਿ ਲੰਗਰ ਲਾਏ ਜਾਂਦੇ ਨੇ, ਬੜੇ ਹੀ ਧਰਮ ਕੀਤੇ ਜਾਂਦੇ ਨੇ, ਬੜੇ ਹੀ ਲੋਕਾਂ ਦੀਆਂ ਮਦਦਾਂ ਵੀ ਕੀਤੀਆਂ ਜਾਂਦੀਆਂ ਨੇ ਸਾਡੇ ਸਿੱਖਾਂ ਦੁਆਰਾ, ਪੰਜਾਬੀ ਲੋਕਾਂ ਦੁਆਰਾ ਤੇ ਸਿੰਘਾਂ ਦੁਆਰਾ। ਪਰ ਆਹ ਜਿਹੜਾ ਭੇੜ ਨੇ ਮੁਹਿੰਮ ਚੱਕੀ ਹੈ, ਇਹਨੇ ਖਾਸੋ ਖਾਸ ਯਾਨੀ ਸਿੰਘਾਂ ਨੂੰ ਟਾਰਗੇਟ ਕੀਤਾ, ਇੱਕ ਸਿੱਖੀ ਨੂੰ ਟਾਰਗੇਟ ਕੀਤਾ ਹੈ। ਤਾਂ ਇਹਦਾ ਵਿਰੋਧ ਸਾਡਾ ਪੂਰਾ ਪੰਜਾਬ ਕਰ ਰਿਹਾ ਤੇ ਡਟ ਕੇ ਕਰਾਂਗੇ। ਫਿਲਮ ਨਹੀਂ ਲੱਗਣ ਦੇਵਾਂਗੇ ਅਸੀਂ। ਜੇਕਰ ਤੇਰੇ ਮਨ ਦੇ ਵਿੱਚ ਹੋਵੇ, ਤੇਰੇ ਡਾਇਰੈਕਟਰ, ਤੇਰੇ ਐਕਟਰ, ਤੇਰੇ ਪ੍ਰੋਡਿਊਸਰ, ਇਹ ਸਾਰਿਆਂ ਦੇ ਛਿੱਤਰ ਪੈਣੇ ਨੇ, ਕਿਉਂਕਿ ਪੰਜਾਬ ਦੇ ਵਿੱਚ ਫਿਲਮ ਲੱਗਣਾ ਇੱਕ ਐਸਾ ਮਾਹੌਲ ਖੜ੍ਹਾ ਕਰ ਦੂਗੀ, ਜਿਵੇਂ ਕਿ 1984 ਦੇ ਵਿੱਚ ਬਹੁਤ ਵੱਡਾ ਮਾਹੌਲ ਸੀ। ਅਸੀਂ ਦੇਖਿਆ ਤਾਂ ਨਹੀਂ, ਪਰ ਉਹਦੀਆਂ ਵੀਡੀਓ ਅੱਜ ਵੀ ਮੌਜੂਦ ਆ। ਅਸੀਂ ਮਹਿਸੂਸ ਕੀਤਾ ਵੀ ਸਾਡੇ ਸਿੰਘਾਂ ਦੇ ਉੱਤੇ ਕੀ ਹੋਇਆ ਸੀ ਤੇ ਸਾਡੇ ਸਿੰਘਾਂ ਨੇ ਕੀ ਕੀਤਾ ਸੀ। ਸੋ ਇਸ ਕਰਕੇ ਮੇਰੀ ਬੇਨਤੀ ਸਾਡੇ ਜਿੰਨੇ ਵੀ ਬਾਹਰ ਵਸਦੇ ਤੱਕ ਪੰਜਾਬੀਆਂ ਨੂੰ, ਪਾਕਿਸਤਾਨ ਦੇ ਵਿੱਚ, ਕੈਨੇਡਾ ਦੇ ਵਿੱਚ, ਬਾਕੀ ਸਾਡੇ ਸੂਬੇ ਦੇ ਵਿੱਚ ਤਾਂ ਹੈਗੇ ਨੇ, ਜਿੰਨੇ ਸਾਡੇ ਹਿੰਦੁਸਤਾਨ ਦੇ ਵਿੱਚ ਸਾਡੇ ਭੈਣ ਭਰਾ ਪੰਜਾਬ ਦੇ ਸਿੱਖ ਨੇ ਜਾਂ ਸਿੱਖ ਨੇ, ਪੰਜਾਬੀ ਚਾਹੇ ਨਹੀਂ ਵੀ ਹੈਗੇ, ਇੱਥੋਂ ਦੇ ਪੰਜਾਬ ਦੇ ਨਾ ਹੋਣ, ਮੈਂ ਉਹਨਾਂ ਨੂੰ ਵੀ ਕਹਿਣਾ, ਕਿਉਂਕਿ ਹਰਿਆਣੇ ਦੇ ਵਿੱਚ ਵੀ ਸਾਡੇ ਬਹੁਤ ਸਿੱਖ ਨੌਜਵਾਨ ਨੇ ਜਿਹੜੇ ਕਿ ਨਹੀਂ ਵੀ ਪੰਜਾਬੀ ਬੋਲਦੇ, ਉੱਧਰਲੀ ਭਾਸ਼ਾ ਵੀ ਬੋਲਦੇ ਨੇ, ਪਰ ਹੈਗੇ ਤਾਂ ਉਹ ਇੱਕ ਸਿੱਖ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਵੀ ਤੁਸੀਂ ਆਪਣੇ ਆਪਣੇ ਪੱਧਰ ਤੇ ਇਸ ਭੇੜ ਦੀ ਜਿਹੜੀ ਫਿਲਮ ਹੈ ਕੰਗਨਾ ਰਣੌਤ ਦੀ, ਇਹਨੂੰ ਨਹੀਂ ਆਪਾਂ ਲੱਗਣ ਦੇਣਾ। ਤੇ ਇੱਕ ਆਹ ਜਿਹੜਾ ਗੰਜਾ ਜਿਹਾ, ਸ਼ਿਵ ਸੈਨਾ ਦਾ ਹੈਗਾ ਇੱਕ ਗੰਜਾ ਜਿਹਾ, ਉਹ ਬੜਾ ਬੁੜਕਦਾ, ਕਹਿੰਦਾ ਮੇਰੀ ਇਹ ਭੈਣ ਹੈ। ਭਾਵੇਂ ਤੇਰੀ ਮਾਂ ਹੋਵੇ, ਸਾਨੂੰ ਕੀ ਹੈ, ਪਰ ਗੱਲ ਇਹ ਆਉਂਦੀ ਹੈ ਵੀ ਸਿੱਖਾਂ ਤੇ ਸਵਾਲ ਕਿਉਂ ਚੱਕਦੇ ਹੋ ਬਈ? ਇੱਕ ਉਹ ਨੈਨਸੀ ਹੈ, ਉਹ ਕਹਿੰਦੀ ਲੈ ਸਾਰਿਆਂ ਨੂੰ ਤੁਸੀਂ ਫਿਲਮ ਦੇਖੋ ਜੀ, ਮੋਟੀਵੇਟ ਕਰ ਰਹੀ ਹੈ ਆਪਣੀ ਤਰਫੋਂ, ਕੀ ਮਾੜਾ ਦਿਖਾਇਆ ਇਹਦੇ 'ਚ। ਉਦੋਂ ਪਤਾ ਲੱਗੂ ਜਦੋਂ ਕਿਸੇ ਸਿੰਘ ਨੇ ਤੁਹਾਡਾ ਪਿੱਛਾ ਕੁੱਟਤਾ ਸਾਰਿਆਂ ਦਾ। ਮੈਂ ਤੁਹਾਨੂੰ ਹੁਣ ਵੀ ਕਹਿਣਾ ਵੀ ਮੈਂ ਗੱਲਾਂ ਨਹੀਂ ਕਹਿਣਾ ਚਾਹੁੰਦਾ ਸੀ, ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਬਾਈ ਗੁੱਸਾ ਚੜ੍ਹਦਾ ਜਦੋਂ ਸਾਡੇ ਪੰਜਾਬ ਦੇ ਉੱਤੇ ਸਾਡੀ ਹੋਂਦ ਤੇ ਗੱਲ ਹੁੰਦੀ ਹੈ, ਉਦੋਂ ਸਾਡੇ ਸਿੰਘਾਂ ਤੋਂ, ਸਾਡੇ ਤੋਂ, ਪੰਜਾਬ ਦਾ ਖਾਂਦੇ ਆ, ਪੰਜਾਬ ਵਿੱਚ ਰਹਿੰਦੇ ਆ, ਨਹੀਂ ਰਿਹਾ ਜਾਂਦਾ ਯਾਰ।
ਪਰ ਮੈਂ ਇਹੋ ਜਿਹੀ ਬੇਹੁਦਾ ਗੱਲ ਨਹੀਂ ਕਰਦਾ, ਕਿਉਂਕਿ ਮੈਨੂੰ ਪਤਾ ਹੈ ਵੀ ਮੇਰੀਆਂ ਭੈਣਾਂ ਵੀ ਮੈਨੂੰ ਬਹੁਤ ਜ਼ਿਆਦਾ ਦੇਖਦੀਆਂ ਨੇ, ਮਾਵਾਂ ਵੀ ਦੇਖਦੀਆਂ ਨੇ, ਮੈਨੂੰ ਸਾਰਾ ਪਤਾ। ਪਰ ਮੈਂ ਇਹੋ ਜਿਹੀ ਸ਼ਬਦਾਵਲੀ ਦਾ ਕੋਈ ਪ੍ਰਯੋਗ ਨਹੀਂ ਕਰੂੰਗਾ ਜਿਹੜੀ ਕਿ ਤੁਹਾਨੂੰ ਮਾੜੀ ਲੱਗੇ। ਇਹਨਾਂ ਲੋਕਾਂ ਨੇ ਸ਼ਰਮ ਲਾਹੀ ਆ ਰਲ ਮਿਲ ਕੇ, ਬੀਜੇਪੀ ਦੇ ਬਣੇ ਹੋਏ ਆ ਨੌਕਰ। ਇਹ ਬਣਦੀ ਆ ਇੰਦਰਾ ਗਾਂਧੀ, ਪਰ ਇਹਨੂੰ ਕਿਤੇ ਨਾ ਕਿਤੇ ਇਹ ਵੀ ਪਤਾ ਹੋਣਾ ਚਾਹੀਦਾ ਵੀ ਇੰਦਰਾ ਗਾਂਧੀ ਵੇਲੇ ਜਸਵੰਤ ਸਿੰਘ ਤੇ ਸਤਵੰਤ ਸਿੰਘ ਸੀਗੇ। ਤਾਂ ਅੱਜ ਜੇ ਤੂੰ ਇੰਦਰਾ ਗਾਂਧੀ ਬਣੇਗੀ ਤਾਂ ਅੱਜ ਵੀ ਜਸਵੰਤ ਸਿੰਘ ਤੇ ਸਤਵੰਤ ਸਿੰਘ ਜਿਉਂਦੇ ਨੇ, ਤੇਰੇ ਆਸ-ਪਾਸ ਹੀ ਨੇ। ਪਰ ਤੂੰ ਕਰ ਕੀ ਕਰਦੀ ਐ ਸਿੰਘਾਂ ਦੇ ਖਿਲਾਫ, ਤੈਨੂੰ ਲੱਗੂਗਾ ਪਤਾ, ਕਿਉਂਕਿ ਉਸ ਮਰਦ ਦੀ ਜੁਰਤ, ਜਿਹੜੇ ਕਿ ਬੰਦੇ ਉੱਤੇ ਤੁਸੀਂ ਫਿਲਮ ਬਣਾਈ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਸ ਮਰਦ ਦੀ ਜੁਰਤ ਮੈਂ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਰਿਪੀਟ ਕਰਦਾ ਵੀ ਜਿਹੜਾ ਇੰਦਰਾ ਗਾਂਧੀ ਦਾ ਪਰਿਵਾਰ ਆ ਨਾ, ਉਹਨੂੰ ਜਾ ਕੇ ਪੁੱਛ ਲਈਂ ਵੀ ਉਹ ਬੰਦੇ ਕੌਣ ਸੀ, ਕੀ ਇਤਿਹਾਸ ਸੀ। ਤੇ ਤੁਸੀਂ ਸਾਡੀ ਕੌਮ ਨੂੰ ਬਦਨਾਮ ਕਰਨ ਤੇ ਚਾਰੇ ਐਂਗਲ, ਚਾਰੇ ਪਾਸਿਆਂ ਤੋਂ, ਹਰ ਪਾਸਿਓਂ, ਹਰ ਐਂਗਲ ਤੋਂ ਸਾਨੂੰ ਬਦਨਾਮ। ਯਾਰ, ਮਾੜਾ ਕੀ ਕੀਤਾ ਕੰਗਣਾ ਤੇਰਾ? ਇਹ ਤਾਂ ਦੱਸ ਦੇ, ਤੇਰੇ ਉਹਦੇ ਥੱਪੜ ਪਿਆ ਸੀ, ਤੂੰ ਗਲਤੀ ਕੀਤੀ ਸੀ, ਉਸ ਗੱਲ ਦਾ ਤੂੰ ਬਦਲਾ ਲੈਨੀ ਐ? ਐ ਨਹੀਂ ਲੈ ਸਕਦੀ ਫਿਰ, ਕਿਉਂਕਿ ਸਿੰਘਾਂ ਨੇ ਮੁਹਿੰਮ ਉਹ ਚੱਕੀ ਐ ਜਿਹੜੀ ਕਿ ਤੇਰੇ ਸ਼ਿਕੰਜਾ ਐਸਾ ਕੱਸਣਾ ਐ, ਸਿੱਖਾਂ ਦੇ ਉੱਤੇ ਤੂੰ ਫਿਲਮ ਬਣਾਉਣਾ ਭੁੱਲ ਜਾਵੇਂਗੀ। ਕਿਉਂਕਿ ਤੁਸੀਂ ਦੇਖੋ, ਦੇਖਣ ਵਾਲੀ ਗੱਲ ਕੀ ਆ ਵੀ ਪੰਜਾਬ ਦੇ ਵਿੱਚ ਤਾਂ ਵੈਸੇ ਹੀ ਮਾਹੌਲ ਬੜਾ ਖਰਾਬ ਰਹਿੰਦਾ ਹੈ। ਸਰਕਾਰਾਂ ਤੋਂ ਲੈ ਕੇ ਲੋਕ ਅੱਕੇ ਹੋਏ ਨੇ, ਸਰਕਾਰਾਂ ਤੰਗ ਕਰ ਰਹੀਆਂ ਨੇ, ਕਿਧਰੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ, ਕਿਧਰੇ ਬੇਅਦਬੀਆਂ ਦੇ ਮਾਮਲੇ, ਬੜੇ ਹੀ ਧਿਆਨ ਭਟਕਾਏ ਜਾਂਦੇ ਨੇ ਇੱਧਰ ਉੱਧਰ ਸਾਡੇ ਸਿੰਘਾਂ ਦੇ। ਤਾਂ ਫਿਲਮ ਦੇ ਵਿੱਚ ਵੀ ਗੱਲ ਇਹੀ ਹੈ ਵੀ ਜਿਵੇਂ ਲੋਕ ਕੰਗਣਾ ਮਗਰ ਨੂੰ ਪੈ ਜਾਣਗੇ, ਸਿੱਖ ਤੇ ਸਿੰਘ, ਤੇ ਅੰਮ੍ਰਿਤਪਾਲ ਵਾਲੇ ਪਾਸਿਓਂ ਧਿਆਨ ਭਟਕ ਜਾਣਾ। ਸੋ ਇਹੋ ਜਿਹੀ ਗੱਲ ਨਹੀਂ ਹੈ। ਸਾਡੇ ਸਿੰਘ, ਸਾਡੇ ਲੋਕ, ਸਾਡਾ ਸਮਾਜ, ਸਾਡਾ ਪੰਜਾਬ ਇਹ ਗੱਲ ਨੂੰ ਜਾਣਦਾ ਹੈ ਬੜੀ ਚੰਗੀ ਤਰ੍ਹਾਂ। ਸਰਕਾਰਾਂ ਵੀ ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦੇਣ ਵੀ ਭਾਈ ਜਨਤਾ ਸਿਆਣੀ ਹੋ ਚੁੱਕੀ ਹੈ, ਹੁਣ ਤੁਹਾਡੇ ਜਿਹੜੇ ਕਿ ਝਾਂਸੇ ਨੇ ਨਹੀਂ ਚੱਲਦੇ। ਟੁਚਕਲੇ ਕਹਾਣੀਆਂ ਜਿੰਨੇ ਮਰਜ਼ੀ ਸੁਣਾਓ, ਕੋਈ ਗੱਲ ਨਹੀਂ, ਟਾਈਮ ਟੱਪ ਜਾਣਾ, ਘੜੀਸਾ ਘੜਾਸੀ ਨਾਲ 2.5 ਸਾਲ ਜੇ ਹੋਰ ਜੀ ਲਓ, ਨਿਕਲ ਜਾਣਗੇ।
ਪਰ ਮੇਰੀ ਹੁਣ ਅਪੀਲ ਸਾਡੇ ਵਾਲੇ ਪੰਜਾਬੀਆਂ ਨੂੰ ਆ, ਚਾਹੇ ਉਹ ਪਾਕਿਸਤਾਨ ਤੋਂ ਆ, ਚਾਹੇ ਜਿੰਨੇ ਵੀ ਭੈਣ ਭਰਾ ਕੈਨੇਡਾ ਵਾਲੇ, ਸਾਰੇ ਮਿਲ ਜੁਲ ਕੇ ਤੁਸੀਂ ਇਸ ਗੱਲ ਦਾ ਵਿਰੋਧ ਕਰਨਾ। ਤੇ ਬਾਕੀ ਹੁਣ ਅਪੀਲ ਇਹੀ ਆ ਵੀ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਬੈਲ ਦੀ ਘੰਟੀ ਜ਼ਰੂਰ ਦਬਾਣਾ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰ ਦੇਣਾ। ਧੰਨਵਾਦ ਜੀ।
ਮੇਰੀ ਇੱਕ ਪੰਜਾਬੀ ਭੈਣ ਕੁਲਵਿੰਦਰ ਕੌਰ ਨੇ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਨੂੰ ਜ਼ੋਰਦਾਰ ਲਪੇੜਾ ਮਾਰਿਆ ਸੀਗਾ। ਕੰਗਣਾ ਨੇ ਉਸ ਦੀ ਭੜਾਸ ਕੱਢਣ ਲਈ ਸਿੱਖਾਂ ਦੇ ਖਿਲਾਫ ਹੁਣ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ, ਉਹ ਐਮਰਜੰਸੀ ਫਿਲਮ ਬਣਾ ਕੇ ਕੀਤੀ ਹੈ, ਕਿਉਂਕਿ ਅੱਗੇ ਤੇ ਇਹ ਆਪਣੇ ਮੂੰਹ ਨਾਲ ਅਨਾਪ ਸ਼ਨਾਪ ਬਕਦੀ ਸੀਗੀ, ਹੁਣ ਇਹਨੇ ਫਿਲਮ ਦੇ ਥਰੂ ਇਹ ਜਿਹੜੀ ਭੜਾਸ ਕੱਢੀ ਹੈਗੀ ਹੈ, ਜਿਹਦੇ ਵਿੱਚ ਸੰਤ ਜਰਨੈਲ ਭਿੰਡਰਾਂਵਾਲੇ ਦਾ ਕਿਰਦਾਰ ਬਹੁਤ ਹੀ ਮਾੜਾ ਦਿਖਾਇਆ ਗਿਆ ਹੈਗਾ ਵੈ, ਉਹਨ੍ਹਾਂ ਨੂੰ ਇੱਕ ਆਤੰਕਵਾਦੀ ਦੇ ਤੌਰ ਤੇ ਦਿਖਾਇਆ ਗਿਆ ਹੈਗਾ ਵੈ, ਔਰ ਜਿਹੜਾ ਕਿ ਸਿੱਖਾਂ ਨੂੰ ਬਿਲਕੁਲ ਨਾਮਨਜ਼ੂਰ ਹੈਗਾ ਵੈ। ਇਹੀ ਵਜ੍ਹਾ ਹੈ ਕਿ ਸਿੱਖ ਸੰਗਤਾਂ ਦੇ ਵਿੱਚ ਇੱਕ ਰੋਸ ਪਾਇਆ ਜਾ ਰਿਹਾ ਹੈਗਾ ਵੈ, ਔਰ ਸਿੱਖ ਸੰਗਤਾਂ ਦਾ ਇਹ ਕਹਿਣਾ ਹੈ ਕਿ ਇਹ ਸਿੱਖਾਂ ਦਾ ਇਤਿਹਾਸ ਨਹੀਂ ਜਾਣਦੀ। ਅਸੀਂ ਉਸ ਕੌਮ ਨਾਲ ਤਾਲੁਕ ਰੱਖਦੇ ਹਾਂ ਜਿਨ੍ਹਾਂ ਦੇ ਯੋਧਿਆਂ ਨੇ ਬਗੈਰ ਅਸੀਸ ਤੋਂ 80 ਸਾਲ ਦੀ ਉਮਰ 'ਚ ਉਹ ਸ਼ੇਰਾਂ ਦੇ ਜਬਾੜੇ ਚੀਰ ਕੇ ਰੱਖ ਦਿੱਤੇ। ਤੇ ਇਹ ਕੀ ਹੈਸੀਅਤ ਰੱਖਦੀ ਹੈਗੀ ਹੈ? ਅਸੀਂ ਸਿਰਫ ਜਨਾਨੀ ਜਾਣ ਕੇ ਇਹਦੀ ਇੱਜ਼ਤ ਕਰੀਦੀ ਹੈ, ਇਹਨੂੰ ਉਸ ਤਰ੍ਹਾਂ ਜਵਾਬ ਨਹੀਂ ਦੇਈਦੀ ਜਾਂ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਈਦਾ ਹੈਗਾ, ਲੇਕਿਨ ਇਹ ਵੱਧਦੀ ਜਾ ਰਹੀ ਹੈਗੀ ਹੈ ਕੱਚੀ ਲੱਸੀ ਵਾਂਗੂ। ਇਹਦਾ ਹੁਣ ਅਸੀਂ ਰੋਕਥਾਮ ਕਰਨੀ ਸਾਨੂੰ ਆਉਂਦੀ ਹੈਗੀ ਹੈ। ਜੇ ਅਸੀਂ ਆਪਣਾ ਇਤਿਹਾਸ ਦਿਖਾਉਣ ਤੇ ਆ ਗਏ ਨਾ, ਤੇ ਸਾਡੇ ਚੋਂ ਵੀ ਐਸੇ ਹਜੇ ਵੀ ਯੋਧਿਆਂ ਦੀ ਕਮੀ ਨਹੀਂ ਹੈਗੀ। ਐਸੇ ਐਸੇ ਯੋਧੇ ਉੱਠਣਗੇ ਜਿਨ੍ਹਾਂ ਨੇ ਇੰਦਰਾ ਗਾਂਧੀ ਵਰਗੀ ਦਾ ਸਿਰ ਕੁਚਲ ਕੇ ਰੱਖ ਦਿੱਤਾ ਸੀਗਾ, ਜਿਹਨੇ ਐਡਾ ਵੱਡਾ ਬਲੂ ਆਪਰੇਸ਼ਨ ਕੀਤਾ ਸੀਗਾ, ਸਰੇਆਮ ਸਿੱਖਾਂ ਨੂੰ ਮਾਰਿਆ ਗਿਆ ਸੀਗਾ ਔਰ ਉਹਨਾਂ ਦੀ ਨਸਲ ਕੁਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਇੰਦਰਾ ਗਾਂਧੀ ਦਾ ਘਾਟ ਕਰ ਦਿੱਤਾ ਸੀਗਾ। ਤੇ ਇਹ ਕੀ ਜਾਣਦੀ ਹੈ ਆਪਣੇ ਆਪ ਨੂੰ? ਅਗਰ ਇਹ ਇੰਦਰਾ ਗਾਂਧੀ ਬਣੇਗੀ ਤੇ ਇਹਨੂੰ ਮੁਕਾਉਣ ਵਾਲੇ ਬਹੁਤ ਸਾਰੇ ਯੋਧੇ ਹਜੇ ਵੀ ਮੌਜੂਦ ਹੈਗੇ। ਇਹ ਭੁੱਲਣ ਡਈ ਹੈਗੀ ਹੈ। ਇਹ ਹਜੇ ਵੀ ਸਿੱਧੇ ਰਾਹ ਤੇ ਆ ਜਾਵੇ। ਇਹ ਜਿਹੜੀ ਸਿੱਖਾਂ ਦੇ ਖਿਲਾਫ ਬੋਲਦੀ ਹੈਗੀ ਹੈ ਨਾ, ਇਹ ਆਪਣੀ ਜ਼ੁਬਾਨ ਬੰਦ ਕਰ ਲਵੇ, ਇਹਦੇ ਵਿੱਚ ਹੀ ਇਹਦੀ ਬਿਹਤਰੀ ਹੈਗੀ ਹੈ, ਨਹੀਂ ਤੇ ਜਿਹੜਾ ਅੰਜਾਮ ਹੋਏਗਾ, ਇਹਦੀ ਜ਼ਿੰਮੇਦਾਰ ਇਹ ਆਪ ਹੋਏਗੀ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।